ਮੇਰੇ ਦਿਮਾਗ ਚੋਂ ਹੀ ਨਿਕਲ ਗਿਆ ਸੀ, ਚੰਗਾ ਕੀਤਾ ਈ ਉਹ ਫੜ ਲਿਆਂਦਾ ਯਾਰ। ਤੇ ਆ ਜਾ ਘਰੇ। ਲੈ, ਅੱਡੇ ਤੇ ਵੀ ਖਲੋਤਾ ਵਾਂ ਯਾਰ, ਆ ਜਾ ਘਰ। ਚੱਲ ਕੋਈ ਨਹੀਂ ਫਿਰ, ਇੱਥੇ ਖੜ, ਮੈਂ ਆ ਗਿਆ ਈ। ਠੀਕ ਹੈ ਮੇਰਾ ਵੀਰ, 2 ਮਿੰਟ ਚ ਮੈਂ ਬਸ ਆ ਗਿਆ ਤੇਰੇ ਕੋਲ।
ਦਿੱਤੇ ਨਹੀਂ ਪੈਸੇ ਉਹਨਾਂ ਨੇ?
ਨਹੀਂ ਮੰਮੀ, ਉਹਨਾਂ ਪੈਸੇ ਨਹੀਂ ਦਿੱਤੇ ਹੈਗੇ। ਵੀਰ ਜੀ ਬਾਹਰ ਚਲ ਗਏ ਤੇ ਭਾਬੀ ਆਂਦੀ ਉੱਥੇ ਖਰਚੇ ਗਏ ਆ।
ਕਿਸ ਤਰ੍ਹਾਂ ਦੀ ਗੱਲ ਹੋਈ ਭਲਾ? ਉਹਨਾਂ ਜ਼ਬਾਨ ਨਹੀਂ ਕੀਤੀ ਪਹਿਲਾਂ ਵੀ ਪੈਸੇ ਲੈ ਜਾਓ ਆਣ ਕੇ? ਹੁੰਦਾ ਤੇਰਾ ਆਪਣਾ ਭਰਾ ਤੇ ਭਲਾ ਇਸ ਤਰ੍ਹਾਂ ਹੀ ਕਰਦਾ? ਤੇ ਮੰਨੇ ਨਾ ਤੇ ਆਪਣਾ ਹੱਕ ਉੱਥੋਂ ਲੈ, ਜੋ ਤੇਰਾ ਹੱਕ ਬਣਦਾ।
ਕੀ ਮੰਮੀ, ਤੂੰ ਸੋਚੀਂ ਕੁਝ, ਜੇ ਅਗਲੇ ਨਹੀਂ ਤੇਰਾ ਸੋਚਣ ਡੇ ਤੇ ਤੂੰ ਕਾਹਲੀ ਜ਼ਮੀਨ ਦਿੱਤੀ ਉਹਨਾਂ ਨੂੰ? ਕਿਸਮਤ ਹੀ ਮਾੜੀ ਆ, ਕੀ ਸੋਚਣ ਡਈ ਹਾਂ ਤੇ ਕੀ ਹੋ ਗਿਆ। ਮੈਂ ਤੇ ਸੋਚਿਆ ਸੀ ਚੂੜੀ ਬਣਾਉਂਗੀ, ਚੱਲ ਚੂੜੀ ਨਹੀਂ ਤੇ ਪਲਾਟ ਨਵਾਜ ਨਾਲ ਲੱਗ ਜੂਗਾ। ਕੀ ਯਾਰ, ਮੇਰੀ ਤੇ ਨਾ ਕਿਸਮਤ ਹੀ ਮਾੜੀ ਆ। ਮੇਰਾ ਜੀ ਕਰਨ ਡਿਆ ਸੀ ਨਾ ਇਹਨੂੰ ਤੇ ਘਰੋਂ ਕੱਢ ਦਾਂ, ਜੇ ਤੈਨੂੰ ਨਹੀਂ ਪੈਸੇ ਦਿੱਤੇ ਤੂੰ ਉੱਥੇ ਰਹਿ, ਵੀ ਮੈਂ ਪੈਸੇ ਲੈ ਕੇ ਜਾਣਾ ਵਾ। ਤੇ ਦੱਸ, ਇਹ ਮਾਪਿਆਂ ਗਾੜੀ ਜਿੱਦ ਨਹੀਂ ਕਰ ਸਕਦੀ?
ਪਤਾ ਨਹੀਂ ਕਿੱਧਰ ਚਲੇ ਗਿਆ ਈ। ਆਂਦਾ ਸੀ ਚੱਲ ਮੈਂ ਹੁਣੇ ਛੇਤੀ ਕੱਪੜੇ ਬਦਲ ਕੇ ਤੇ ਡੰਗਰ ਬੰਨ੍ਹ ਕੇ ਆਉਣਾ ਪਿਛਾਂਹ। ਖੁਰਲੀ ਦੇ ਉੱਤੇ ਉਹ ਕਾਹਲੇ ਪਏ ਸੀ। ਇੱਕ ਤੇ ਇਹਨਾਂ ਦਾ ਨਿਆਣਿਆਂ ਦਾ ਵੀ ਨਹੀਂ ਪਤਾ ਲੱਗਦਾ ਕੋਈ। ਲਵ, ਇੱਧਰ ਆ ਹਾਂ, ਗੱਲ ਸੁਣ ਮੇਰੀ।
ਹਾਂਜੀ ਮੰਮੀ, ਦੱਸੋ।
ਤੂੰ ਤੇ ਪੁੱਤ ਡੰਗਰਾਂ ਵੱਲ ਚੱਲਿਆ ਹਾਂ ਤੇ ਤੂੰ ਪਤਾ ਨਹੀਂ ਮੋਟਰਸਾਈਕਲ ਲੈ ਕੇ ਕਿੱਧਰ ਭੱਜ ਗਿਆ ਹਾਂ।
ਉਹ ਮੰਮੀ, ਕੀ ਦੱਸਾਂ ਤੁਹਾਨੂੰ, ਕਹਿੰਦੇ ਆ ਨਾ ਜਦੋਂ ਛੇਤੀ ਹੁੰਦੀ ਹੈ ਥੋੜੀ ਕਾਹਲੀ ਤੇ ਕੋਈ ਨਾ ਕੋਈ ਅੱਗੇ ਕੰਮ ਹੋਰ ਚਾਰ ਨਿਕਲੇ ਹੁੰਦੇ ਆ। ਮੈਂ ਤੇ ਡੰਗਰਾਂ ਦੇ ਪਾਸੇ ਨੂੰ ਹੋਣ ਲੱਗਾ ਹਾਂ ਤੇ ਉਹ ਪਾਰਸਲ ਵਾਲੇ ਨੇ ਫੋਨ ਕੀਤਾ, ਮੈਂ ਤੁਹਾਡੇ ਅੱਡੇ ਤੇ ਆਣ ਕੇ ਖਲੋਤਾ ਤੇ ਭਾਜੀ ਲੈ ਜਾਓ ਆਣ ਕੇ। ਭਾਬੀ ਸਮਝਦਾ ਸੀ ਕਿਤੇ ਪਾਰਸਲ ਕੋਈ।
ਅੱਛਾ, ਉਹਨੇ ਕੁਛ ਮੰਗਾਇਆ ਹੋਣਾ ਵਾ।
ਆ ਪਤਾ ਨਹੀਂ, ਸ਼ਾਇਦ ਸੂਟ ਸਾਟ ਆ ਮੇਰੇ ਖਿਆਲ ਨਾਲ ਸ਼ਾਇਦ।
ਤੇ ਇੱਕ ਨਾ ਉਹ ਡੰਗਰ ਕਾਹਲੇ ਬੜੇ ਪਏ ਸੀ। ਹੁਣ ਮੈਂ ਔਖੀ ਸੌਖੀ, ਮੈਂ ਕਰ ਆਈ ਔਖੀ ਸੌਖੀ ਆਪੇ ਹੀ ਹੁਣ।
ਚਲੋ ਕੋਈ ਨੀ, ਹੋਣ ਲੱਗਾ ਮੈਂ। ਤੁਸੀਂ ਨਾ ਐਵੇਂ ਜਾ ਕੇ ਕਰਿਆ ਕਰੋ, ਕਿਤੇ ਡੰਗਰ ਕੋਈ ਸੱਟ ਸੁੱਟ ਲਾ ਦੂਗਾ।
ਆਹੋ, ਤਾਂ ਪਤਾ ਕਿੰਨਾ ਆਪਸ ਦੇ ਵਿੱਚ ਡੇ ਸੀ ਰੱਸੇ ਜਿਹੇ ਅੜਾਉਣ, ਕਾਹਲੇ ਪੈ ਜਾਂਦੇ ਡੰਗਰ, ਪਿਛਾਂਹ ਬੰਨੀਏ ਤੇ ਫਿਰ ਬਹਿ ਜਾਂਦੇ ਆਰਾਮ ਨਾਲ।
ਚੱਲ ਵਧੀਆ ਕੀਤਾ ਜੇ ਮੰਮੀ, ਵੇਖ ਲਓ ਮਾਵਾਂ ਦਾ ਕਿੰਨਾ ਸੁੱਖ ਹੁੰਦਾ ਹੈ ਨਾ, ਧਿਆਨ ਤੁਸੀਂ ਦੇਤਾ, ਨਹੀਂ ਤੇ ਹੁਣ ਫੇਰ ਮੈਨੂੰ ਭੱਜ ਦੌੜ ਉੱਧਰ ਪੈਣੀ ਸੀ।
ਆਹੋ, ਇਹ ਵੀ ਪਤਾ ਨਹੀਂ ਅੰਦਰ ਬੈਠੀ ਬੈਠੀ ਕੀ ਕਰਦੀ ਰਹਿੰਦੀ ਆ ਉੱਥੇ, ਕੀ ਮੰਗਾਉਂਦੀ ਰਹਿੰਦੀ ਆ। ਲਵ, ਨਾਲੇ ਵੇਖ ਮੇਰੀ ਗੱਲ ਸੁਣ, ਤੇਰੇ ਸਹੁਰਿਆਂ ਚੰਗੀ ਗੱਲ ਨਹੀਂ ਕੀਤੀ।
ਕਾਹਦੀ ਮੰਮੀ?
ਪਹਿਲਾਂ ਉਹਨਾਂ ਨੇ ਪੈਸਿਆਂ ਦੀ ਹਾਂ ਕੀਤੀ, ਉਹ ਹਾਂ ਦੇ ਉੱਤੇ ਹੀ ਉਧਰ ਕਰ ਬੈਠੇ ਕਰਾਰ ਉਹਨਾਂ ਨਾਲ, ਤੇ ਹੁਣ ਉਹਨਾਂ ਨੇ ਜਵਾਬ ਦੇ ਦਿੱਤਾ ਵਾ। ਤੇਰੇ ਸਾਹਮਣੇ ਨਹੀਂ ਉੱਥੇ ਗੱਲ ਕੋਈ ਹੋਈ?
ਨਹੀਂ ਮੰਮੀ, ਮੇਰੇ ਸਾਹਮਣੇ ਨਹੀਂ ਹੋਈ, ਉਦਾਂ ਇੰਨਾ ਗੁਰਲੀਨ ਨੇ ਦੱਸਤਾ ਮੈਨੂੰ ਵੀ ਉਹਨਾਂ ਨੇ ਪੈਸੇ ਮਤਲਬ ਵੀ ਨਹੀਂ ਉਹਨਾਂ ਕੋਲ ਬਣੇ ਹੈਗੇ।
ਤੇ ਉਹ ਕਿੱਡਾ ਖਚਰਾ ਵਾ ਤੇਰਾ ਸਾਲਾ, ਇੱਧਰ ਵੀ ਨਹੀਂ ਰਿਸ਼ਤੇਦਾਰੀ ਦੇ ਵਿੱਚ ਬੁਰਾ ਬਣਿਆ ਕਿ ਕੋਈ ਗੱਲ ਨਹੀਂ ਦੇ ਦਾਂਗੇ, ਤੇ ਉੱਧਰ ਵੀ ਆਪਣਾ ਬਾਹਰ ਦਾ ਕੰਮ ਬਣਾਈ ਬੈਠਾ, ਤੇ ਇੰਨਾ ਵੀ ਨਹੀਂ ਕੀਤਾ ਕਿ ਤੁਰਨ ਲੱਗਾ ਕਿਤੇ ਭੈਣ ਨੂੰ ਮਿਲ ਹੀ ਜਾਵਾਂ।
ਮੰਮੀ ਨਹੀਂ, ਏਦਾਂ ਦੀ ਗੱਲ ਨਹੀਂ ਆ, ਉਹਦੇ ਚਾਚੀ ਦੱਸਣ ਡੇ ਸੀ ਵੀ ਮਿਲਣ ਮਿਲਣ ਕਰਦੇ ਹਾਂ, ਆਉਣ ਵੀ ਲੱਗੇ ਇੱਕ ਦਿਨ ਤੇ ਮੁੜ ਕੇ ਉਹਨਾਂ ਨੂੰ ਕੋਈ ਕੰਮ ਨਿਕਲਿਆ ਜਿਹਦੇ ਕਰਕੇ ਆਇਆ ਨਾ ਗਿਆ।
ਇਹ ਵੀ ਸਾਰੇ ਬਹਾਨੇ ਇਹ ਵੀ ਬਹਾਨੇ 'ਚ ਹੁੰਦਾ ਹਾਂ ਸਕਾ ਭਰਾ ਤੇ ਭਲਾ ਬਹਾਨੇ ਮਾਰਦਾ, ਭਾਵੇਂ ਘੰਟਾ ਔਖਾ ਸੌਖਾ ਟਾਈਮ ਕੱਢ ਕੇ ਵੀ ਮਿਲ ਕੇ ਜਾ ਸਕਦਾ ਸੀ। ਇੱਥੋਂ ਤੇ ਆਖੀਦਾ ਵੀ ਆਪਣੇ ਆਪਣੇ ਹੀ ਹੁੰਦੇ ਆ।
ਇਦਾਂ ਦੀ ਗੱਲ ਕੋਈ ਵੀ ਨਹੀਂ, ਆਪਣੇ ਨਾਲੋਂ ਵੱਧ ਉਹ ਗੁਰਲੀਨ ਨਾਲ ਕਰਦੇ ਆ।
ਤੂੰ ਪੁੱਤ ਭੋਲਾ ਵਾ, ਇਹਦੀ ਚਾਚੀ ਜਿਹੜੀ ਉਹ ਬੜੀ ਤੇਜ਼ ਵਾ, ਉਹ ਸਾਰੇ ਬੰਨੇ ਰੱਖਦੀ ਆ।
ਮੰਮੀ, ਮੈਨੂੰ ਤਾਂ ਕੋਈ ਇਦਾਂ ਦੀ ਗੱਲ ਉੱਥੇ ਲੱਗੀ ਨਹੀਂ ਹੈਗੀ।
ਉਹ ਤਰ੍ਹਾਂ ਜਦੋਂ ਕੱਲ ਤੁਸੀਂ ਗਏ ਜੇ ਵਾਹਵਾ ਸੇਵਾ ਪਾਣੀ ਕੀਤੀ?
ਮੰਮੀ, ਉਹਨਾਂ ਪੂਰਾ ਸਤਿਕਾਰ ਕੀਤਾ।
ਅੱਛਾ, ਸੋਹਣਾ ਚਾਹ ਪਾਣੀ ਪਿਆਇਆ?
ਹਾਂਜੀ, ਠੀਕ ਹੀ ਬਿਲਕੁਲ।
ਚਲੋ, ਤੇ ਉਧਰੋਂ ਹੁਣ ਸਮਨ ਰੌਲਾ ਪਾਉਣ ਡਈ ਅੰਦਰ।
ਕਿਉਂ?
ਉਹ ਆਖਣ ਡਈ ਹੁਣ ਮੇਰੇ ਭਰਾ ਨੇ ਉੱਧਰ ਜ਼ਮਾਨਤ ਕੀਤੀ ਆ ਤੇ ਫਿਰ ਹੁਣ ਜਵਾਬ ਦੇਣਾ ਪਊ ਉੱਥੇ।
ਤੇ ਮੰਮੀ, ਇਹ ਚ ਕਾਹਦੀ ਗੱਲ ਆ? ਉਹਨਾਂ ਨੂੰ ਕਹੋ ਵੀ ਹੁਣ ਦੇ ਦੇ ਆਪਣਾ, ਕੀ ਕਰੀਏ ਹੁਣ। ਹੁਣ ਪੈਸੇ ਦਾ ਨਹੀਂ ਇੰਤਜ਼ਾਮ ਹੋਇਆ ਤੇ ਫੇਰ ਜਦੋਂ ਕਿਤੇ ਮਹਾਰਾਜ ਕਰੇਗਾ ਸੌਖਾ ਤੇ ਫਿਰ ਲੈ ਲਾਂਗੇ।
ਨਹੀਂ ਪੁੱਤ, ਬਾਰ-ਬਾਰ ਇਹ ਵੇਲਾ ਹੱਥ ਨਹੀਂ ਆਉਂਦਾ, ਜਵਾਬ ਨਹੀਂ ਦੇਣਾ, ਪਲਾਟ ਤੇ ਲੈਣਾ ਹੀ ਆ।
ਉਹ ਮੰਮੀ ਹੈ ਸਹੀ, ਆਪਣੀ ਜਾਨ ਔਖੀ ਕਰਾਂਗੇ, ਕੀ ਫਾਇਦਾ ਵਾ?
ਕੋਈ ਨਹੀਂ, ਆਪਾਂ ਕਿਸੇ ਹੋਰ ਭੈਣ ਭਰਾਵਾਂ ਕੋ ਫੜ ਲਏ, ਉਹਨਾਂ ਨੇ ਦਿੱਤੇ ਤੇ ਕੀ ਗੱਲ, ਸਾਨੂੰ ਕੋਈ ਪੈਸੇ ਨਾ ਮਿਲਣਗੇ ਕਿਸੇ ਬੰਨਿਓ? ਇਹ ਨਹੀਂ ਹੈਗਾ ਕਿ ਮੈਂ ਤੇ ਇੱਕ ਵਾਰੀ ਆਪਣੇ ਭੈਣ ਭਰਾਵਾਂ ਨੂੰ ਆਖਾਂ ਤੇ ਅਗਲੇ ਝੱਟ ਪੈਸੇ ਦੇਣਗੇ। ਤੇ ਉਸ ਤਰ੍ਹਾਂ ਇੱਕ ਗੱਲ ਹੈਗੀ ਕਿ ਤੇਰੀ ਘਰ ਦੀ ਨੇ ਤੇ ਨਾ ਸਾਨੂੰ ਝੂਠਿਆਂ ਪਵਾਤਾ।
ਮੰਮੀ, ਇਹ ਚ ਗੁਰਲੀਨ ਦਾ ਕੀ ਕਸੂਰ ਆ?
ਅੱਛਾ, ਉਹਦਾ ਕੋਈ ਕਸੂਰ ਹੀ ਨਹੀਂ ਹੈਗਾ?
ਤੁਸੀਂ
ਅੱਜ ਝੱਟ ਤੂੰ ਗੁਰਲੀਨ ਦੀਆਂ ਮੰਨਣ ਡੈ ਪਿਆ ਵਾ।
ਮੰਮੀ, ਇਹ ਚ ਮੰਨਣ ਵਾਲੀ ਗੱਲ ਨਹੀਂ ਹੈਗੀ। ਮੰਨ ਲਓ ਉਹਨੇ ਤਾਂ ਹੁਣ ਕਿਹਾ ਸੀ ਤੇ ਉਹਨਾਂ ਹਾਮੀ ਕੀਤੀ, ਹੁਣ ਉਹਨਾਂ ਨੂੰ ਕੋਈ ਕੰਮ ਨਿਕਲ ਗਿਆ ਤੇ ਅਗਲਾ ਕੋਲ ਵਰਤੇ ਗਏ, ਤੇ ਇਹਦੇ ਚ ਹੁਣ ਅਗਲੇ ਨਾਲ ਕੀ ਲੜ ਪਈਏ ਆਪਾਂ ਕਿ ਉਹਨੂੰ ਪੈਸੇ ਨਹੀਂ ਦਿੱਤੇ ਹੈਗੇ? ਤੁਸੀਂ ਵੀ ਨਾ ਇਦਾਂ ਗੱਲ ਕਰੋ ਹੈਗਾ।
ਮੈਂ ਕੌਣ ਹੁੰਨੀ ਆ ਤੇਰੇ ਸਹੁਰਿਆਂ ਨੂੰ ਗੱਲ ਕਰਨ ਵਾਲੀ? ਜਦੋਂ ਸਹੁਰੇ ਬਣ ਜਾਣ ਨਾ, ਮੁੰਡੇ ਵਿਆਹੇ ਜਾਣ, ਉਦੋਂ ਮਾਵਾਂ ਦੀ ਨਹੀਂ ਪਰਵਾਹ ਕਰਦੇ। ਜਿੰਨਾ ਜੰਮਿਆ ਪਾਲਿਆ ਹੁੰਦਾ, ਇੰਨੇ ਸਾਲ ਪੜ੍ਹਾਇਆ ਲਿਖਾਇਆ ਵਾ, ਉਦੋਂ ਸਹੁਰਿਆਂ ਦੀ ਗੱਲ ਸੁਣਨੀ ਜਾਂ ਘਰ ਦੀ ਦੀ ਗੱਲ ਸੁਣਨੀ। ਜਾ ਮੇਰਾ ਜਾ ਕੇ ਤੇ ਫੋਨ ਫੜ ਕੇ ਲਿਆ, ਪਤਾ ਨਹੀਂ ਕਿਹਦਾ ਆਉਣ ਡਿਆ ਈ। ਆਹੋ
ਮੰਮੀ, ਤੁਸੀਂ ਵੀ ਨਾ ਹੋਰ ਹੋਰ ਹੀ ਗੱਲਾਂ ਕਰਨ ਲੱਗ ਪੈਂਦੇ ਜੇ।
ਆਹੋ, ਉਹਨੂੰ ਵਿਚੋਲਣ ਨੂੰ ਕਹਿੰਨੀ ਆ ਕਿ ਕਰ ਕੋਈ ਹੁਣ ਤੂੰ ਵੀ ਹੀਲਾ ਵਸੀਲਾ। ਇਸੇ ਕਰਕੇ ਤੇ ਮੈਂ ਰਿਸ਼ਤਾ ਲਿਆ, ਨਹੀਂ ਮੈਨੂੰ ਕੀ ਲੋੜ ਪਈ ਸੀ ਉਸ ਤਰ੍ਹਾਂ ਰਿਸ਼ਤਾ ਯਤੀਮ ਦਾ ਲੈਣ ਦੀ। ਆਂਦੀ ਸੀ ਕੁੜੀ ਨੂੰ ਇੰਨੇ ਕਿੱਲੇ ਪੈਲੀ ਆਉਂਦੀ, 8 ਕਿੱਲੇ ਪੈਲੀ ਕਿਤੇ ਥੋੜੀ ਨਹੀਂ ਹੁੰਦੀ। ਤੇ ਪੋਲੇ ਹੱਥੀਂ ਨੀ ਗਾ ਤਰ੍ਹਾਂ ਇਹਨਾਂ ਨੇ ਸੂਤ ਆਉਣਾ। ਕਿਹਦਾ ਜੀ ਕਰਦਾ ਇੰਨੀ ਪੈਲੀ ਛੱਡਣ ਨੂੰ? ਉਹਦੇ ਖਾਣ ਡੇ ਇੰਨੇ ਚਿਰ ਦੀ, ਤੇ ਅੱਜ ਕੁੜੀ ਨੇ ਕਿਤੇ ਪੈਸਿਆਂ ਬਾਰੇ ਪੁੱਛਿਆ ਵਾ ਤੇ ਇਹਨਾਂ ਨੇ ਨਾ ਕਰ ਦਿੱਤੀ ਹੈ। ਥੋੜੀ ਬਹੁਤੀ ਵੀ ਨੀ ਸ਼ਰਮ ਕੀਤੀ ਕਿ ਚੱਲ ਇੰਨੇ ਚਿਰ ਦੀ ਉਹਦੀ ਪੈਲੀ ਖਾਣ ਡੇ, ਹਿੱਸਾ ਬਣਦਾ ਹੀ ਆ ਨਾ ਉਹਦਾ, ਤੇ ਦਈਏ ਅਸੀਂ ਕੁੜੀ ਨੂੰ। ਆਪ ਤੇ ਔਂਤਰੀ 5 ਰੁਪਈਆਂ ਦੀ ਲਾ ਕੇ ਤੇ ਮੁੰਡਾ ਬਾਹਰ ਘਲਾਤਾ ਤੇ ਕੁੜੀ ਨੂੰ ਜਵਾਬ ਦੇ ਦਿੱਤਾ ਵਾ। ਆ ਵੀ ਪਤਾ ਨੀ ਕਿੱਥੇ ਜਾ ਬੈਠਾ ਈ, ਫੋਨ ਲੈਣ ਘੱਲਿਆ ਸੀ ਮੈਂ।
ਹਾਂਜੀ, ਆ ਕਰ ਲਓ। ਮੰਮੀ, ਮਾਸੀ ਜੀ ਦਾ ਫੋਨ ਆਉਣ ਡਿਆ, ਚੁੱਕਿਆ, ਕਰ ਲਓ ਗੱਲ।
ਹੈਲੋ, ਸਤਿ ਸ੍ਰੀ ਅਕਾਲ ਜੀ। ਕਰਨਾ ਕੁਰਨਾ ਕੀ, ਕੁਛ ਨਹੀਂ, ਬੈਠੇ ਆ। ਮੈਂ ਸਗੋਂ ਤੁਹਾਨੂੰ ਫੋਨ ਕਰਨਾ ਹੀ, ਇੱਕ ਲੋੜ ਜੀ ਪੈ ਗਈ ਸੀ ਤੇ ਮੈਂ ਕਰਦੀ ਆ, ਤੇ ਉਹ ਚੱਲ ਚੰਗਾ ਕੀਤਾ ਤੁਹਾਡਾ ਹੀ ਆ ਗਿਆ। ਹਾਂ, ਨਹੀਂ ਬੈਠੇ ਆ, ਤੂੰ ਦੱਸ ਕੀ ਕਰਨ ਡਈ? ਅੱਛਾ, ਆ ਨਿੱਕੇ ਨਿੱਕੇ ਦਿਨ ਆ, ਬਸ ਰੋਟੀ ਪਾਣੀ ਚ ਹੀ ਲੰਘ ਜਾਂਦਾ। ਉਹ ਮੈਂ ਡਈ ਹਾਂ ਕਰਨ ਕਿ ਸੱਦਣਾ ਨਹੀਂ ਮੇਰੇ ਨੂੰਹ ਪੁੱਤ ਨੂੰ ਤੁਸੀਂ? ਆਹੋ, ਮੈਂ ਆਖਣ ਡਈ ਸੀ ਕਿੰਨੇ ਦਿਨ ਹੋ ਗਏ ਫੋਨ ਫਾਨ ਹੀ ਨਹੀਂ ਆਇਆ। ਮੈਂ ਤੇ ਝੱਟ ਹੀ ਤੁਹਾਡੇ ਨੂੰ ਸੱਦ ਲਿਆ ਸੀ। ਮੈਂ ਕਿਹਾ ਚੱਲ ਨੂੰਹਾਂ ਨੂੰ ਹੁੰਦਾ ਵਾ ਕਿ ਇਹਨਾਂ ਦੇ ਰਿਸ਼ਤੇਦਾਰ ਨਹੀਂ ਹੈਗੇ, ਕਦੀ ਫੋਨ ਫਾਨ ਹੀ ਨਹੀਂ ਆਇਆ ਕਿ ਆਓ ਸਾਡੇ ਕੋਲ। ਆਹੋ, ਤੇ ਚੱਲ ਚੰਗਾ ਕੀਤਾ ਫਿਰ ਜੇ ਤੂੰ ਇਸੇ ਕਰਕੇ ਫੋਨ ਕੀਤਾ। ਤੇ ਮੈਂ ਤੈਨੂੰ ਦੱਸਾਂ ਕਿ ਲੀੜਾ ਲੱਤਾ ਵਧੀਆ ਬਣਾਈ, ਸੂਟ ਵਧੀਆ ਬਣਾਈ, ਐਵੇਂ ਕਟਾਈ ਨਾ ਕਰਵਾਈ ਮੇਰੀ। ਆਹੋ, ਕੱਲ ਨੂੰ ਵੇਖੂੰਗੀ ਨਾ ਫਿਰ ਇਹਦੇ ਭੈਣ ਭਰਾਵਾਂ ਕੋਲ ਜਾਂਦੇ ਤੇ ਕੀ ਦਿੰਦੇ ਆ, ਕੀ ਲਿਆਉਂਦੇ ਆ ਉਹ। ਟੌਰ ਬਣਾਉਣਾ ਆਪਣਾ। ਚੱਲ ਠੀਕ ਆ, ਚੱਲ ਦੱਸ ਦਾਂਗੇ, ਕੋਈ ਗੱਲ ਨਹੀਂ, ਜਿੱਦਣ ਆਉਣਾ ਹੋਊਗਾ। ਕੱਢਦੇ ਆ ਟਾਈਮ ਬਸ ਦੋਵਾਂ ਚੌਹਾਂ ਦਿਨਾਂ 'ਚ। ਚਲੋ ਠੀਕ ਆ।
ਵੇਹਨੀ ਭਲਾ ਮੰਮੀ ਕੀ ਕਰਨ ਡੇ ਹਵੇਲੀ ਚ, ਕਦੇ ਦੇ ਗਏ ਆ, ਅਜੇ ਤੱਕ ਆਏ ਨਹੀਂ ਹੈਗੇ।
ਕਰਨ ਡਿਆ, ਇੱਕ ਤੋੜ ਕੇ ਵੇਹਨੀ ਆ।
ਮੰਮੀ, ਮੈਂ ਤੁਹਾਨੂੰ ਕਿੰਨੇ ਚਿਰ ਦੀ ਲੱਭਣ ਡਈ, ਤੁਸੀਂ ਕੀ ਕਰਨ ਡੇ ਹੋ ਇੱਥੇ?
ਕੁਛ ਨੀ, ਮੇਰਾ ਨਾ ਦਿਲ ਨੂੰ ਕਾਹਲੀ ਜਿਹੀ ਪੈਣ ਡਈ ਤੇ ਮੈਂ ਇੱਕ ਸੰਤਰਾ ਲਾਹੁੰਨੀ ਆ, ਖਾ ਕੇ ਵੇਖਨੀ ਆ, ਸ਼ਾਇਦ ਇਹਦੇ ਨਾਲ ਫਰਕ ਪੈ ਹੀ ਜਾਵੇ।
ਮੈਂ ਤਾਂ ਨਹੀਂ ਫਰਕ ਪੈਣਾ, ਉੱਥੋਂ ਕਿਹਾ ਵੀ ਦਵਾਈ ਲੈ ਆਓ, ਕੰਜੂਸੀਆਂ ਕਰਦੇ ਫਿਰਨ ਡੇ ਜੇ, ਦਵਾਈ ਨਾਲ ਫਰਕ ਪੈਣਾ ਏ।
ਨਹੀਂ, ਕੰਜੂਸੀਆਂ ਕੀ ਕਰਨ ਡਈ ਗੁਰਜੀਤ, ਤੇਰੇ ਸਾਹਮਣੇ ਕਿੰਨੀ ਦਵਾਈ ਲਿਆਂਦੀ ਆ, ਪੀਣ ਵਾਲੀ ਵੀ ਲਿਆਂਦੀ, ਦੂਜੀ ਵੀ ਲਿਆਂਦੀ ਆ। ਮੈਂ ਤੇ ਆਪਣੇ ਵੀ ਓੜ ਪੋੜ ਕਰਕੇ ਵੇਖ ਲਿਆ, ਤਾਂ ਵੀ ਮੈਨੂੰ ਫਰਕ ਨਹੀਂ ਪੈਣ ਡਿਆ।
ਪਰ ਇਹ ਜ਼ੋਰ ਪੈ ਕੇ ਹਟਦਾ ਹੁੰਦਾ ਜ਼ੁਕਾਮ ਜਿਹੜਾ ਲੱਗਾ ਏ। ਮੈਂ ਸਾਰਾ ਘਰ ਫੋਲ ਆਈ ਆ, ਤੁਸੀਂ ਮੈਨੂੰ ਲੱਭੇ ਹੈ ਨਹੀਂ ਕਿਤੇ।
ਤੇ ਮੈਂ ਤੇ ਆ ਨਾ ਸਬਜ਼ੀਆਂ ਵੇਖਣ ਆਈ ਹਾਂ, ਕਿੰਨੀਆਂ ਸੋਹਣੀਆਂ ਸਾਰੀਆਂ ਹੋਈਆਂ ਨੇ, ਤੇ ਮੈਂ ਕਿਹਾ ਝਾਤੀ ਮਾਰਾਂ, ਵਿੱਚ ਕੱਖ ਕਾਨ ਨਾ ਹੋਇਆ ਹੋਏ, ਜੇ ਹੋਇਆ ਤੇ ਬੰਦੇ ਕਿਸੇ ਨੂੰ ਲਾ ਕੇ ਤੇ ਸਾਫ਼ ਕਰਵਾ ਲਈਏ, ਕਿਉਂਕਿ ਤੈਨੂੰ ਪਤਾ ਵਾ ਵੀ ਚੱਲ ਸਾਰਾ ਸਮਾਂ ਖਾਣੀਆਂ ਹੁੰਦੀਆਂ ਨੇ।
ਆਹੋ, ਚੱਲ ਕੋਈ ਨੀ, ਕਿਸੇ ਨੂੰ ਲਵਾ ਕੇ ਤੇ ਸਾਫ਼ ਕਰਾ ਲੈਨੇ। ਤੇ ਮੈਂ ਮੰਮੀ ਇੱਕ ਗੱਲ ਹੋਰ ਲੱਗੀ ਹਾਂ ਕਹਿਣ ਵੀ ਘਰ ਦਾ ਕੰਮ ਨੀ ਛੇਤੀ ਨਿਬੜਦਾ, ਦਿਨ ਛੋਟੇ ਛੋਟੇ ਹੋ ਗਏ ਆ। ਤੇ ਮੈਂ ਕਹਿਣ ਡਈ ਸੀ ਵੀ ਕੋਈ ਕੰਮ ਵਾਲੀ ਲੱਭ ਲੈਂਦੇ।
ਨੀ ਕੰਮ ਗੁਰਜੀਤ ਸਾਡੇ ਘਰ ਦਾ ਕਿੰਨਾ ਕੁ ਵਾ, ਤੂੰ ਵੇਲੇ ਨਾਲ ਉੱਠੀ ਹੋਵੇਂ ਤੇ ਸਾਰਾ ਕੰਮ ਹੋ ਜਾਂਦਾ ਵਾ। ਇਹ ਉਹ ਕੰਮ ਹੀ ਜਿਹੜਾ ਮੈਂ ਕੱਲੀ ਸਾਰਾ ਕਰ ਲੈਨੀ ਹਾਂ।
ਪਰ ਮੰਮੀ, ਦਿਨ ਨਿੱਕੇ ਨਿੱਕੇ ਹੋ ਗਏ, ਟਾਈਮ ਸਿਰ ਉੱਠਣੀ ਤੇ ਸਹੀ ਆ। ਹੁਣ ਮੈਂ ਕੀ ਕਰਾਂ, ਮੁੰਡਾ ਵੀ ਸਕੂਲੇ ਘੱਲਣਾ ਹੁੰਦਾ ਏ, ਉਧਰੋਂ ਕਵਲ ਦਾ ਵੀ ਰਾਤ ਨੂੰ ਫੋਨ ਆ ਜਾਂਦਾ, ਫਿਰ ਟਾਈਮ ਸਿਰ ਕੰਮ ਤੇ ਨਿਬੇੜਨਾ ਹੁੰਦਾ ਨਾ।
ਆਹੋ, ਤੇ ਰਾਤ ਫੋਨ ਘੱਟ ਕਰ ਲਿਆ ਕਰ ਹਾਂ, 12-1 ਵਜੇ ਤੱਕ ਲੱਗੀ ਰਹਿਨੀ ਤੇ ਸਵੇਰੇ ਤੂੰ ਵੇਲੇ ਨਾਲ ਉੱਠਦੀ ਨੀ, ਨਾ ਕੋਈ ਕੰਮ ਨਿਬੇੜਨੀ ਤੇ ਮੁੰਡੇ ਨੂੰ ਵੀ ਸੜੂ ਬੁੱਝੂ ਕਰਦੀ ਰਹਿਨੀ ਐ।
ਵੀ ਕਵਲ ਆਂਦੇ ਵੀ ਤੁਹਾਡੀ ਕਮਾਈ ਨੂੰ ਕਿੰਨਾ ਕੁ ਜ਼ੋਰ ਚੜਿਆ ਏ, ਜਿਹੜਾ ਤੁਹਾਡੇ ਕੋਲ ਗੱਲ ਵੀ ਨਹੀਂ ਹੁੰਦੀ ਘੜੀ 5-10 ਮਿੰਟ, ਫਿਰ ਤੁਸੀਂ ਆਪੇ ਗੱਲ ਕਰ ਲਿਆ ਕਰੋ।
ਤੂੰ ਇਸ ਤਰ੍ਹਾਂ ਕਰਿਆ ਕਰ ਹਾਂ, ਜਿਹੜੀਆਂ ਸਿਆਣੀਆਂ ਨੌਵਾਂ ਧੀਆਂ ਹੁੰਦੀਆਂ ਨਾ, ਵੇਲੇ ਨਾਲ ਉੱਠ ਜਾਂਦੀਆਂ ਨੇ ਤੇ ਮੁੜ ਕੇ ਕੰਮ ਕਰਕੇ ਨਿਆਣੇ ਸਕੂਲੇ ਘਲਾ ਕੇ ਤੇ ਫੇਰ ਘੜੀ ਲੰਮੇ ਪੈ ਲੈਂਦੀਆਂ ਨੇ।
ਚੱਲ ਸਾਰਿਆਂ ਘਰ ਕੰਮ ਵਾਲੀਆਂ ਲੱਗੀਆਂ, ਸਿਆਲ ਚ ਲਾ ਲੈਂਦੇ ਆ ਲੋਕੀ, ਤੇ ਤੁਸੀਂ ਵੀ ਲਵਾ ਲਓ, ਫਿਰ ਕੀ ਆ? ਕੱਪੜੇ ਧੋ ਜਾਣ ਕਰਨਗੀਆਂ ਤੇ ਝਾੜੂ ਪੋਚਾ ਲਾ ਜਾਣ ਕਰਨਗੀਆਂ।
ਤੇ ਤੈਨੂੰ ਪਤਾ ਕੰਮਾਂ ਵਾਲੀਆਂ ਦੇ ਮੂੰਹ ਕਿੰਨੇ ਪਲਟੇ ਆ?
ਵੀ ਉਹਨਾਂ ਨੇ ਆਪਣਾ ਹੱਕ ਖੜਨਾ ਵਾ, ਤੁਸੀਂ ਤੇ ਇਦਾਂ ਕਹਿਣ ਡੇ ਜੇ ਕੋਈ ਨਜਾਇਜ਼ ਹੀ ਲੈ ਜਾਂਦੀਆਂ ਨੇ।
ਨਹੀਂ, ਹੱਕ ਤੇ ਉਹ ਆਪਣਾ ਖੜਦੀਆਂ ਨੇ ਨਾ, ਜੋ ਕੰਮ ਆਪ ਕਰ ਲੈਣਾ ਉਹ ਕੰਮ ਉਹਨਾਂ ਨੇ ਨਹੀਂ ਕਰਨਾ ਹੁੰਦਾ।
ਨਾਲ ਕਵਲ ਸਾਡੇ ਕਰਕੇ ਕਮਾਉਣ ਡਿਆ, ਦਿਨ ਰਾਤ ਜਾਗਦਾ ਫਿਰਨ ਡਿਆ, ਕੰਮ ਤੇ ਜਾਂਦਾ ਵਿਚਾਰਾ, ਤੇ ਜੇ ਸੁੱਖ ਨਹੀਂ ਲੈਣਾ ਤੇ ਫਿਰ ਫਾਇਦਾ ਕੀ ਬਾਹਰ ਜਾਣ ਦਾ?
ਨਾ ਤੇ ਉਹਨਾਂ ਕੰਮ ਕਰਨਾ ਹੀ ਉਹੋ ਜਿਹਾ, ਤੇ ਪੈਸੇ ਵੀ ਉਹਨਾਂ 2000 ਰੁਪਈਆ ਲੈਣਾ ਸੀ ਤੇ ਘਰੋਂ ਵੀ ਉਹਨਾਂ ਕਹਿਣਾ ਸੀ ਵੀ ਸਾਰਾ ਕੁਛ ਸਾਨੂੰ ਦਈ ਜਾਓ, ਤੇ ਬਾਕੀ ਆਪਣੀ ਤੂੰ ਮਰਜ਼ੀ ਵੇਖ ਲੈ, ਮੈਨੂੰ ਕੋਈ ਪੁੱਛਣ ਆਈ ਰੱਖ ਤੇ ਤੂੰ ਆਪੇ ਲੈਣੀ, ਸਿਆਣੀ ਬਥੇਰੀ ਐ ਇਸ ਗੱਲੋਂ ਤੂੰ।
ਅੱਜ ਤੱਕ ਦੱਸੋ ਤੁਹਾਡੇ ਪੁੱਛੇ ਤੋਂ ਬਗੈਰ ਮੈਂ ਕਿਹੜਾ ਕੰਮ ਕੀਤਾ? ਓਦਾਂ ਤੁਹਾਨੂੰ ਬਗਾਨਿਆਂ ਦੀਆਂ ਨੂੰਹਾਂ ਚੰਗੀਆਂ ਲੱਗਦੀਆਂ, ਆਪਣੀ ਤੁਹਾਨੂੰ ਚੰਗੀ ਨਹੀਂ ਲੱਗਦੀ।
ਜੀਤ, ਮੈਂ ਤੈਨੂੰ ਮਾੜਾ ਕੀ ਕਹਿਤਾ ਵਾ?
ਨਹੀਂ, ਤੁਸੀਂ ਚੰਗਾ ਵੀ ਅਜੇ ਤੱਕ ਮੈਨੂੰ ਕੀ ਕਿਹਾ ਹੈ?
ਇਹ ਚ ਚੰਗੇ ਮਾੜੇ ਵਾਲੀ ਕਿਹੜੀ ਗੱਲ ਵਾ ਵੀ ਬਗਾਨਿਆਂ ਦੀਆਂ ਨੌਵਾਂ ਚੰਗੀਆਂ ਲੱਗਦੀਆਂ ਤੇ ਆਪਣੀ ਨਹੀਂ ਲੱਗਦੀ? ਮੈਂ ਤੇ ਤੈਨੂੰ ਚੰਗੀ ਸਲਾਹ ਦਿੱਤੀ ਆ, ਗਾੜੀ ਤੈਨੂੰ ਨਹੀਂ ਚੰਗੀ ਲੱਗਦੀ ਨਾ ਤੇ ਉਹ ਤੇਰੀ ਮਰਜ਼ੀ ਆ। ਇਹਦਾ ਮਤਲਬ ਇਹ ਥੋੜਾ ਵੀ ਹੁਣ ਜੇ ਮੇਰਾ ਪੁੱਤ ਕਮਾਉਣ ਡਿਆ ਵਾ ਤੇ ਤੂੰ ਘਰ ਬੈਠੀ ਉਜਾੜੀ ਜਾਵੇਂ, ਕੰਮ ਇੱਥੇ ਕਿੰਨਾ ਗਿਆ।
ਨਹੀਂ, ਮੈਂ ਉੱਥੇ ਕੀ ਉਜਾੜਿਆ? ਮੈਂ ਕਿਹੜਾ ਬਾਹਰ ਜਾ ਕੇ ਘੁੰਮਣ ਫਿਰਨ ਜਾਨੀ? ਮੈਂ ਤੁਹਾਨੂੰ ਪੁੱਛ ਕੇ ਸਿਆਪਾ ਹੀ ਪਾ ਲਿਆ ਵਾ। ਇਹਨਾਲੋਂ ਬਿਹਤਰ ਮੈਂ ਨਾ ਹੀ ਪੁੱਛਦੀ ਤੇ ਉਹ ਚੰਗਾ ਸੀ। ਜੇ ਮੈਨੂੰ ਤੁਹਾਡਾ ਸੁੱਖ ਹੋਏ ਤੇ ਫਿਰ ਮੈਨੂੰ ਕੀ ਲੋੜ ਹੈ ਕਿਸੇ ਕੰਮ ਵਾਲੀ ਰੱਖਣ ਦੀ?
ਆਹੋ, ਹੁਣ ਤੂੰ ਮੈਨੂੰ ਸੁਣਾਉਣ ਡਈ ਆ ਗੱਲਾਂ ਵੀ ਮੰਮੀ ਮੇਰੇ ਨਾਲ ਕੰਮ ਕਰਾਇਆ ਕਰੇ। ਜਿਹੜੀਆਂ ਗੱਲਾਂ ਤੂੰ ਸੁਣਾਉਣੀ ਆ ਨਾ, ਮੈਂ ਨੀ ਉਹ ਗੱਲਾਂ ਕਰਨੀਆਂ। ਮੈਂ ਬਥੇਰਾ ਕੰਮ ਕੀਤਾ ਵਾ, ਤੁਹਾਨੂੰ ਕਾਹਦੇ ਵਾਸਤੇ ਲਿਆਂਦਾ ਵਾ ਜੇ ਮੈਂ ਹੀ ਹੁਣ ਫੇਰ ਕੰਮ ਕਰਨਾ ਵਾ?
ਚੱਲ ਬੰਦਾ ਲਾਗੋਂ ਮਾੜਾ ਮੋਟਾ ਕਰਾ ਹੀ ਦਿੰਦਾ ਏ। ਤੁਸੀਂ ਤੇ ਆਂਦੇ ਮੰਜੇ ਤੇ ਚਾਹ ਵੀ ਚਾਹੀਦੀ ਤੇ ਮੰਜੇ ਤੇ ਰੋਟੀ ਵੀ ਚਾਹੀਦੀ। ਤੁਹਾਡੇ ਨਾਲ ਨੀ ਮੇਰੇ ਕੋਲ ਵਾਰੇ ਆਇਆ ਜਾਂਦਾ।
ਤੇ ਦੇਣੀ ਨੀ ਜੇ ਸਾਨ ਦੀ ਦੇਣੀ ਆ, ਹੈਂ? ਜ਼ਿੰਦਗੀ ਨਾ ਮੈਂ ਬਥੇਰਾ ਕੰਮ ਕੀਤਾ ਵਾ, ਜਿੰਨਾ ਵੀ ਜੋੜਿਆ ਤੁਹਾਡੇ ਵਾਸਤੇ ਜੋੜਿਆ ਵਾ, ਮੈਂ ਕਿਹੜਾ ਇੱਥੇ ਹਿੱਕ ਤੇ ਰੱਖ ਕੇ ਲੈ ਜਾਣਾ ਵਾ।
ਜੇ ਤੁਸੀਂ ਨਹੀਂ ਖੜਨਾ ਤੇ ਮੈਂ ਕਿਹੜਾ ਲੈਣਾ, ਰਹਿ ਤੇ ਸਭ ਕੁਝ ਇੱਥੇ ਹੀ ਜਾਣਾ ਹੈ। ਚੰਗਾ, ਮੈਂ ਕੋਈ ਕੰਮ ਵੇਖ ਲਾਂ।
ਵੇਖ ਕਿੱਡੀ ਇਹਦੀ ਜ਼ਬਾਨ ਚੱਲਦੀ ਆ, ਹੈਂ। ਪਤਾ ਨੀ ਇਹਨੂੰ ਕੀ ਹਵਾ ਲੱਗ ਗਈ ਆ ਬਾਹਰ ਦੀ, ਪਹਿਲਾਂ ਤਾਂ ਨਹੀਂ ਏਦਾਂ ਦੀ ਹੁੰਦੀ, ਹੁਣ ਜ਼ਿਆਦਾ ਹੀ ਡੈ ਪਈ ਫੂੰ ਫੂੰ ਕਰਨ। ਮੈਨੂੰ ਨਾ ਇਹਦਾ ਕੋਈ ਹੱਲ ਕਰਨਾ ਹੀ ਪੈਣਾ ਵਾ। ਕਿੱਦਾਂ ਇਹਨੇ ਤਮਾਸ਼ਾ ਲਾਇਆ ਵਾ, ਹੈਂ। ਲੋਕ ਤੇ ਅੱਗੇ ਕੰਧਾਂ ਤੇ ਚੜ੍ਹ ਚੜ੍ਹ ਵੇਖਣ ਡਏ ਸੀਗੇ, ਇਹਨੂੰ ਇੰਨੀ ਵੀ ਨੀ ਸ਼ਰਮ ਆਈ ਵੀ ਅਸੀਂ ਹਵੇਲੀ ਦੇ ਵਿੱਚ ਖਲੋਤੀਆਂ ਵਾ ਤੇ ਮੈਂ ਨਾ ਮੰਮੀ ਦੇ ਨਾਲ ਉੱਚਾ ਨੀਵਾਂ ਬੋਲਾਂ, ਹੈਂ। ਲੋਕਾਂ ਨੇ ਬਾਹਰ ਗੱਲਾਂ ਬਣਾਉਣੀਆਂ ਵੀ ਨੂੰਹ ਸੱਸ ਲੜਨ ਡੀਆਂ ਸੀਗੀਆਂ। ਏਦਾਂ ਕਰਦੀ ਆ, ਕਵਲ ਨੂੰ ਫੋਨ ਕਰਕੇ ਦੱਸਦੀ ਆ।
ਹਾਏ, ਮੰਮੀ ਦਾ ਵੀ ਕੋਈ ਹਾਲ ਨਹੀਂ ਹੈ, ਨਿੱਕੀ ਨਿੱਕੀ ਗੱਲ ਤੋਂ ਡੈ ਪੈਂਦੇ ਖਿਜਣ। ਮੈਂ ਤਾਂ ਐਵੇਂ ਹੀ ਪੁੱਛਣ ਚਲ ਗਈ, ਇਹਨੂੰ ਬਿਹਤਰ ਮੈਂ ਨਾ ਹੀ ਪੁੱਛਦੀ, ਕਵਲ ਨੂੰ ਪੁੱਛ ਲੈਂਦੀ ਸਗੋਂ ਫੋਨ ਕਰਕੇ। ਇੱਕ ਗੱਲ ਹੈ, ਪਰ ਮੈਂ ਵੀ ਵੱਧ ਘੱਟ ਮੰਮੀ ਨੂੰ ਬੋਲ ਆਈ, ਮੈਨੂੰ ਬੋਲਣਾ ਨਹੀਂ ਚਾਹੀਦਾ। ਏਦਾਂ ਕਰਨੀ, ਹੁਣ ਚਾਹ ਬਣਾਉਣੀ ਆ, ਨਾਲ ਮੰਮੀ ਨੂੰ ਦੇਣੀ ਤੇ ਨਾਲ ਮੈਂ ਆਪ ਪੀਣੀ ਆ, ਨਾਲ ਮੰਮੀ ਨੇ ਵੀ ਇੰਨੇ ਚ ਸ਼ਾਂਤ ਹੋ ਜਾਣਾ ਹੈ।
ਗੁਰਲੀਨ, ਭਾਂਡੇ ਡਈ ਮਾਂਜਣ?
ਹਾਂਜੀ ਮੰਮੀ, ਭਾਂਡੇ ਧੋਣ ਡਈ।
ਕਿੰਨਾ ਹੀ ਟਾਈਮ ਲਾਤਾ ਤੂੰ।
ਮੰਮੀ, ਮੈਨੂੰ ਨਾ ਫੋਨ ਆ ਗਿਆ ਸੀ ਮੇਰੀ ਸਹੇਲੀ ਦਾ ਤੇ ਉਹਦੇ ਨਾਲ ਲੱਗ ਗਈ ਹਾਂ ਤੇ ਮੈਨੂੰ ਚੇਤਾ ਹੀ ਭੁੱਲ ਗਿਆ। ਤੇ ਕੋਈ ਗੱਲ ਨਹੀਂ, ਮੈਂ ਕਰ ਲੈਣੀ, ਕੋਈ ਕੰਮ ਹੀ?
ਨਹੀਂ, ਫੋਨ ਫਾਨ ਵੱਲ ਘੱਟ ਹੀ ਖਿਆਲ ਰੱਖਿਆ ਕਰ। ਤੇ ਉਹ ਮੈਂ ਮਸ਼ੀਨ 'ਚ ਕੱਪੜੇ ਪਾਏ ਸੀ, ਉਹ ਕੱਢਣੇ ਹੀ ਤੂੰ।
ਮੰਮੀ, ਦੀਦੀ ਸਮਨ ਨੂੰ ਕਹੋ ਹਾਂ ਕੱਢ ਲੈਂਦੇ, ਮੈਂ ਨਾ ਝਾੜੂ ਲਾ ਲੈਣੀ ਆ।
ਸਮਨ ਨਾਲ ਲੈ ਕੇ ਮੁੰਡੇ ਨੂੰ ਤੇ ਲੰਮੇ ਪਈ ਆ। ਕਾਹਾ ਕੰਮ ਕਰਕੇ ਤੇ ਕੱਪੜੇ ਕੱਢ ਕੇ ਪਾ ਲਈ।
ਕੋਈ ਗੱਲ ਨਹੀਂ, ਮੈਂ ਪਾ ਲੈਣੀ ਆ ਮੰਮੀ।
ਆਹੋ, ਐਵੇਂ ਜਿੱਲਾ ਜਿੱਲਾ ਹੱਥ ਨਾ ਮਾਰਿਆ ਕਰ, ਫਟਾਫਟ ਕੰਮ ਕਰ ਲੈਂਦੀਆਂ ਕੁੜੀਆਂ ਅੱਜ ਕੱਲ। ਤੂੰ ਤੇ ਇੱਕ ਕੰਮ ਨੂੰ ਲੈ ਕੇ ਬੈਠੀ ਰਹਿੰਦੀ ਕਿੰਨਾ ਕਿੰਨਾ ਚਿਰ। ਬਥੇਰਾ ਚਿਰ ਸਮਨ ਹੀ ਕੰਮ ਕਰਦੀ ਰਹੀ ਆ, ਉਹ ਤੇ ਮਿੰਟੋ ਮਿੰਟੀ ਕੰਮ ਨਿਬੇੜ ਕੇ ਵਿਹਲੀ ਹੋ ਕੇ ਬਹਿ ਜਾਂਦੀ ਸੀ। ਤੇ ਅੱਜ ਤੋਂ ਬਾਅਦ ਤੂੰ ਹੀ ਕੰਮ ਕਰਿਆ ਕਰਨਾ ਵਾ। ਸਮਨ ਵੱਲ ਨਾ ਵੇਖਿਆ ਕਰਕੇ, ਉਹ ਕਰਿਆ ਕਰੂਗੀ।
ਕੋਈ ਗੱਲ ਨਹੀਂ ਮੰਮੀ, ਮੈਂ ਕਰ ਲੈਣੀ ਆ ਸਾਰਾ ਕੰਮ।
ਕਰਨਾ ਨਹੀਂ ਸਾਂਦਾ ਕਰਨਾ ਵਾ, ਲੱਖਾਂ ਰੁਪਈਏ ਲਾ ਕੇ ਤੈਨੂੰ ਲਿਆਂਦਾ ਵਾ, ਮੂੰਹ ਵੇਖਣ ਲਈ ਨਹੀਂ ਲਿਆਂਦਾ। ਚੱਲ ਹੁਣ ਆ ਭਾਂਡਿਆਂ ਦਾ ਮੁਕਾ ਕੇ ਨਾ ਤੇ ਕੰਮ ਬਾਕੀ ਕਰ ਲਾ, ਝਾੜੂ ਪੋਚਾ ਵੀ ਕਰਨ ਵਾਲਾ ਪਿਆ ਹਾਲੇ। ਅੱਧਾ ਦਿਨ ਉੱਤੋਂ ਆ ਗਿਆ ਵਾ ਤੇ ਮਿਚ ਮਿਚ ਕੰਮ ਨੂੰ ਲੱਗੀ ਰਹਿੰਦੀ ਆ। ਫੁਲਕੇ ਤੇ ਸਮਨ ਨੇ ਲਾ ਲਏ ਸੀ ਤੇ ਆ ਕਿਤੇ ਅਕਲ ਤੇ ਮਾਸਾ ਚਾਚੀ ਨੇ ਦਿੱਤੀ ਨਹੀਂ ਨਾ ਹੈਗੀ।
ਮੰਮੀ ਤਾਂ ਬੜੇ ਚੰਗੇ ਸੀ, ਪਤਾ ਨਹੀਂ 2 ਦਿਨ ਹੋ ਗਏ ਆ ਕਿਉਂ ਰੁੱਖਾ ਰੁੱਖਾ ਬੋਲਣ ਡੇ ਆ। ਜੇ ਦੀਦੀ ਆ ਤਾਂ ਉਹ ਵੀ ਨਹੀਂ ਮੇਰੇ ਲਾਗੇ ਬਹਿੰਦੇ ਹੈਗੇ, ਨਹੀਂ ਤੇ ਪਹਿਲਾਂ ਕਿੰਨੇ ਚਾਅ ਕਰਦੇ ਹੁੰਦੇ ਸੀ, ਕਹਿੰਦੇ ਗੁਰਲੀਨ ਆਹ ਕੰਮ ਨਹੀਂ ਕਰਨਾ, ਏਦਾਂ ਨਹੀਂ ਏਦਾਂ ਕਰ। ਤੇ ਚਲੋ ਕੰਮ ਦਾ ਤਾਂ ਨਹੀਂ ਮੈਨੂੰ ਭਾਰ ਹੈਗਾ, ਪਰ ਲੱਗਦਾ ਮੰਮੀ ਨਾ ਬਦਲੇ ਆ ਥੋੜੇ ਕੁ ਦਿਨਾਂ ਤੋਂ।
ਤੈਨੂੰ ਕੀ ਪਤਾ ਲੱਗੂ ਵੀ ਤੇਰੀ ਸੱਸ ਕੀ ਚੀਜ਼ ਵਾ। ਜਿੰਨਾ ਚਿਰ ਤੂੰ ਉੱਥੋਂ ਜ਼ਮੀਨ ਨਾ ਨਾ ਲਿਆਂਦੀ, ਓਨਾ ਚਿਰ ਤੇਰਾ ਮੈਂ ਇਹੋ ਹਾਲ ਕਰੂੰਗੀ। ਤੈਨੂੰ ਮੈਂ ਕੰਮ ਵਾਲੀ ਬਣਾ ਕੇ ਰੱਖਣਾ, ਜਿਹੜੀ ਤੂੰ ਅੱਕ ਕੇ ਆਖੇਂਗੀ ਵੀ ਨਹੀਂ, ਇਹ ਕੰਮ ਮੈਨੂੰ ਕਰਨਾ ਹੀ ਪੈਣਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਣ ਡਈ ਆ, ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸਾਡੇ love gurleen ਚੈਨਲ ਤੇ ਜ਼ਮੀਨ ਦਾ ਲਾਲਚ ਸਟੋਰੀ ਚੱਲਣ ਡਈ ਆ, ਤੁਸੀਂ ਸਾਰੇ ਜਣੇ ਬੜਾ ਪਿਆਰ ਦੇਣ ਡੇ ਜੇ। ਇਦਾਂ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਿਓ।
ਹਾਂਜੀ, ਤੇ ਆਪਾਂ ਹਰ ਐਤਵਾਰ ਜਿਹੜਾ ਲਾਈਵ ਹੁੰਨੇ ਆ 8 ਵਜੇ।
ਹਾਂਜੀ, ਬਾਕੀ ਕਈ ਭੈਣ ਭਰਾ ਕਮੈਂਟ ਕਰਕੇ ਪੁੱਛਣ ਡੇ, ਜਿਹਨਾਂ ਨੂੰ ਨਹੀਂ ਪਤਾ, ਅਸੀਂ ਹਰ ਐਤਵਾਰ ਰਾਤ ਨੂੰ 8 ਵਜੇ ਲਾਈਵ ਹੁੰਨੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।